ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ 6 ਜੂਨ 2024, ਸਮਾਂ ਸਵੇਰ ਦੇ 10 ਵਜੇ। ਅਸੀਂ ਖੜ੍ਹੇ ਹਾਂ ਜੀ ਉੱਤਰਾਖੰਡ ਦੀ ਧਰਤੀ ਤੇ, ਵੇ ਪਿੰਡ ਪੈਂਦਾ ਨਗਰਾਸੂ। ਅਸੀਂ ਰਾਤ ਤਕਰੀਬਨ 3 ਵਜੇ ਨੂੰ ਨਗਰਾਸੂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ। ਫੋਨ ਬੰਦ ਹੋਣ ਕਾਰਨ ਵਲੌਗ ਤੋਂ ਕੰਪਲੀਟ ਨਹੀਂ ਕਰ ਸਕੇ। ਤੇ ਮੇਰੇ ਨਾਲ ਹਰਜਿੰਦਰ ਸਿੰਘ ਤੇ ਸਾਹਮਣੇ ਖੜ੍ਹੇ ਆਪਣੇ ਯਾਰ ਦੋਸਤ ਪੈਕਿੰਗ ਕਰ ਰਹੇ ਨੇ, ਗੱਗੀ, ਜੱਗਾ ਤੇ ਬਾਕੀ ਦੋ ਸੱਜਣ ਬਾਰੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਪਾਉਂਟਾ ਸਾਹਿਬ ਵੱਲ ਨੂੰ। ਜੇ ਸਮੇਂ ਨਾਲ ਪੁੱਜ ਗਏ ਤਾਂ ਉਸ ਤੋਂ ਬਾਅਦ ਜਾਵਾਂਗੇ ਘਰੇ। ਸਮਾਂ ਦੁਪਹਿਰ ਦੇ 1 ਵੱਜ ਗਏ ਨੇ ਤੇ ਆਪਾਂ ਖੜ੍ਹੇ ਹਾਂ ਜੀ ਦੇਵ ਪ੍ਰਯਾਗ ਦੀ ਧਰਤੀ ਤੇ। ਇਹ ਧਰਤੀ ਦੀ ਖਾਸੀਅਤ ਇਹ ਦੋ ਨਦੀਆਂ ਕਰਕੇ ਆ, ਜਿੱਥੇ ਸਾਫ਼ ਤੇ ਗੰਦੇ ਪਾਣੀ ਦੀ ਨਦੀਆਂ ਆਪਸ 'ਚ ਮਿਲਦੀਆਂ ਨੇ। ਗੰਦਾ ਪਾਣੀ ਨੂੰ ਗੰਦਾ ਤਾਂ ਨਹੀਂ ਕਹਿ ਸਕਦੇ, ਪਰ ਗੰਧਲਾ ਪਾਣੀ ਜ਼ਰੂਰ ਕਹਿ ਸਕਦੇ ਹਾਂ, ਕਿਉਂਕਿ ਇੱਕ ਪਾਸੋਂ ਬਿਲਕੁਲ ਸਾਫ਼ ਪਾਣੀ ਆਉਂਦਾ ਤੇ ਇੱਕ ਪਾਸੋਂ ਮਿੱਟੀ ਨਾਲ ਭਰਿਆ ਪਾਣੀ ਆਉਂਦਾ। ਆਪਣੇ ਨਾਲ ਸਫ਼ਰਾਂ 'ਚ ਹਰਜਿੰਦਰ ਸਿੰਘ ਸਾਹਮਣੇ ਬੈਠਾ ਚੱਲ ਰਿਹਾ ਤੇ ਨਾਲ ਦੇ ਸਾਥੀ ਆਪਣੇ ਥੋੜ੍ਹੇ ਪਿੱਛੇ ਰਹਿ ਗਏ, ਕਿਉਂਕਿ ਉਹਨਾਂ ਦੇ ਮੋਟਰਸਾਈਕਲ ਦਾ ਟਾਇਰ ਪੈਂਚਰ ਹੋ ਗਿਆ। ਅੱਗੇ ਆਪਾਂ ਚੱਲਦੇ ਜਾਵਾਂਗੇ, ਜਿੱਦਾਂ ਸਮਾਂ ਲੱਗਿਆ ਉਹਨਾਂ ਦੀ ਉਡੀਕ ਵੀ ਕਰਦੇ ਰਹਾਂਗੇ ਤੇ ਆਪਣੇ ਸਫ਼ਰਾਂ ਨੂੰ ਵੀ ਨਿਬੇੜੇ ਚਾੜ੍ਹਦੇ ਰਹਾਂਗੇ। ਇਸ ਸਮੇਂ ਜੇਕਰ ਘੜੀ ਤੇ ਨਜ਼ਰਾਂ ਮਾਰੀਆਂ ਜਾਣ ਤਾਂ ਸਮਾਂ ਸ਼ਾਮ ਦੇ 3:30 ਹੋ ਗਏ ਨੇ। ਮੈਂ ਤੇ ਹਰਜਿੰਦਰ ਸਿੰਘ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਰਿਸ਼ੀਕੇਸ਼ ਤੇ ਸਰੋਵਰ ਸਾਹਿਬ 'ਚ ਬੈਠੇ ਹਾਂ ਤੇ ਆਪਣੇ ਸੱਜਣ ਮਿੱਤਰਾਂ ਨੂੰ ਉਡੀਕਦੇ ਹਾਂ ਆਪਾਂ ਹੁਣ। ਜਦੋਂ ਵੀ ਉਹ ਆਉਂਦੇ ਆ, ਉਸ ਸਮੇਂ ਪਾਵਾਂਗੇ ਅਗਲੇ ਚਾਲੇ। ਹਰਜਿੰਦਰ ਵੀਰ ਸਰੋਵਰ 'ਚ ਪੰਜ ਇਸ਼ਨਾਨਾਂ ਕਰਕੇ ਬਾਹਰ ਜਾਂਦੇ ਹੋਏ। ਸਮਾਂ ਸ਼ਾਮ ਦੇ 4:30 ਚੋਬਰਾਂ ਨੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ ਲੰਗਰ ਛਕ ਲਿਆ ਤੇ ਹੁਣ ਪਾਉਂਟਾ ਸਾਹਿਬ ਦੀਆਂ ਤਿਆਰੀਆਂ ਨੇ। ਮੁੱਛਾਂ ਨੂੰ ਵੱਟ ਦਿੰਦਾ ਹੋਇਆ ਗੋਨੀ ਉਸਤਾਦ ਤੇ ਗੱਗੀ ਪਹਿਲਾਂ ਹੱਥ ਹਿਲਾ ਚੁੱਕਿਆ। ਇੱਧਰ ਜੱਗਾ ਵੀਰ ਸਾਡਾ, ਦੋ ਉਂਗਲੀਆਂ ਕੱਢਣ ਦਾ ਸਟਾਈਲ ਇਹਦਾ ਬਹੁਤ ਪੁਰਾਣਾ। ਤੇ ਉਧਰ ਹਰਜਿੰਦਰ ਸਿੰਘ ਉਰਫ ਸਾਡਾ ਵੀਰ ਗੰਜਾ ਮੋਟਰਸਾਈਕਲ ਦੇ ਉੱਤੇ ਫੋਨ ਨਾਲ ਜੁੜਿਆ ਹੋਇਆ ਗਹਿਰੀਆਂ ਸੋਚਾਂ 'ਚ। ਤੇ ਝਾਤ ਮਾਰੀ ਆ ਇੱਧਰ, ਗੋਲੂ ਉਸਤਾਦ ਥੱਕ ਗਿਆ, ਹੱਥ ਐਦਾਂ ਖੜ੍ਹਾ ਕਰਦਾ ਜਿਵੇਂ ਮਾਸੀ ਦਾ ਮੁੰਡਾ ਰਾਹ 'ਚ ਟੱਕਰ ਗਿਆ ਹੋਵੇ। ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਪਾਉਂਟਾ ਸਾਹਿਬ ਵੱਲ। ਸਮਾਂ ਸ਼ਾਮ ਦੇ 7 ਵਜੇ, ਚੋਬਰ ਆਪਣੇ ਗੁਰਦੁਆਰਾ ਪਾਉਂਟਾ ਸਾਹਿਬ ਪਹੁੰਚ ਗਏ ਨੇ। ਹਰਜਿੰਦਰ ਸਾਹਿਬ ਮੁੱਛਾਂ ਨੂੰ ਤਾਲਾਂ ਨੂੰ ਕਰਦੇ ਹੋਏ ਤੇ ਉਧਰ ਉਸਤਾਦ ਗੋਲੂ। ਚੱਲਦੇ ਹਾਂ ਹੁਣ ਇਸ਼ਨਾਨ ਕਰਨ ਵਾਸਤੇ ਪਿੱਛੇ ਨਦੀ 'ਚ।
ਟਾਈਮ 7 ਵੱਜ ਕੇ 32 ਮਿੰਟ ਤੇ ਵਲੌਗ ਸਟਾਰਟਿੰਗ। ਤੇ ਆਪਣਾ ਵੀਰ ਸੱਤੂ ਭਲਵਾਨ ਸਾਹਿਬ ਜੋ ਇਸ ਟਾਈਮ ਜਮਨਾ ਵਿੱਚ ਇਸ਼ਨਾਨ ਕਰ ਰਹੇ ਆ।
ਗੋਡੇ ਗੋਡੇ ਪਾਣੀ।
ਥੋੜ੍ਹਾ ਜਿਹਾ ਵੀਰੇ ਪਾਣੀ ਜ਼ਿਆਦਾ ਨਹੀਂ। ਬਸ ਹੁਣ ਵਲੌਗ 'ਚ ਹੋ ਜਾਣਾ ਬਹੁਤ ਇੰਨਾ।
ਸਮਾਂ ਰਾਤ ਦੇ 8:15 ਹੋ ਗਏ ਨੇ ਤੇ ਆਪਾਂ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਤੋਂ, ਦਸਵੀਂ ਪਾਤਸ਼ਾਹੀ ਤੋਂ ਘਰ ਨੂੰ ਵਾਪਸ ਜਾ ਰਹੇ ਹਾਂ। ਆਪਾਂ ਆਪਣੇ ਵਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲਦੇ ਹਾਂ ਜੀ ਘਰਾਂ ਵੱਲ ਨੂੰ, ਮਿਲਾਂਗੇ ਅਗਲੇ ਸਫ਼ਰਾਂ 'ਚ ਅਗਲੇ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।